ਧਾਲੀਵਾਲ ਤੋਂ ਸੁਣੋ ਮੋਦੀ ਦੀ ਮਾਂ ਦੇ ਸੰਸਕਾਰ ਦੀ ਅਣਸੁਣੀ ਦਾਸਤਾਂ। ਕੈਲਗਰੀ ਦੀ ਫੇਰੀ ਤੇ ਆਏ ਕੁਲਵੰਤ ਸਿੰਘ ਧਾਲੀਵਾਲ ਤੋਂ ਜਦੋਂ ਮੈਂ ਪੁੱਛਿਆ ਕਿ ਜਦੋਂ ਤੁਸੀਂ ਵਿਦੇਸ਼ਾਂ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰ ਦਿੰਦੇ ਹੋ ਤਾਂ ਤੁਹਾਨੂੰ ਕਦੇ ਕੋਈ ਦਿੱਕਤ ਤਾਂ ਨਹੀਂ ਹੁੰਦੀ, ਕਦੇ ਕਿਸੇ ਵਿਰੋਧ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ, ਤਾਂ ਉਹਨਾਂ ਝੱਟ ਕਿਹਾ ਕਿ ਲਓ ਹੁਣ ਫਿਰ ਕਰ ਦਿੰਦਾ ਹਾਂ, ਤੇ ਨਾਲ ਹੀ ਉਹਨਾਂ ਦਾਸਤਾਂ ਸੁਣਾਈ ਪ੍ਰਧਾਨ ਮੰਤਰੀ ਮੋਦੀ ਦੀ ਮਾਂ ਦੇ ਸੰਸਕਾਰ ਦੇ ਵੇਲੇ ਦੀ, ਕਿਉਂਕਿ ਉਹ ਇਸ ਸੰਸਕਾਰ ਵਿੱਚ ਖੁਦ ਸ਼ਾਮਲ ਸਨ। ਲਓ ਸੁਣੋ ਉਹਨਾਂ ਦੀ ਹੱਡ ਬੀਤੀ, ਉਹਨਾਂ ਦੀ ਆਪਣੀ ਜ਼ੁਬਾਨੀ, ਜੋ ਸ਼ਾਇਦ ਤੁਸੀਂ ਅੱਜ ਤੱਕ ਨਾ ਸੁਣੀ ਹੋਵੇ।
ਮੈਂ ਅੱਜ ਫੇਰ ਕਰ ਦਿੰਦਾ, ਸੁਣ ਸੁਣ ਲਓ।
ਇੱਕ ਮਿੰਟ, ਹਾਂਜੀ।
ਮੈਂ ਗੁਜਰਾਤ ਸਟੇਟ ਸੀ ਜੀ, ਅਹਿਮਦਾਬਾਦ।
ਜੀ।
ਉਹ ਚੈੱਕ ਕਰ ਸਟੇਟ ਚੈੱਕਅਪ ਕਰ ਰਹੇ ਸੀਗੇ। ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਡੀਸੀ ਹੈ, ਉੱਥੇ ਡਿਪਟੀ ਕਲੈਕਟਰ ਅਫਸਰ ਜ਼ਿਲ੍ਹੇ ਦੇ ਮਾਲਕ ਨਾ, ਜਿਹਨੂੰ ਆਪਾਂ ਡੀਸੀ ਕਹਿੰਦੇ ਨੇ, ਉੱਥੇ ਡਿਪਟੀ ਕਲੈਕਟਰ ਆ।
ਜੀ ਜੀ ਜੀ।
ਉਹਦੀ ਸਾਡੇ ਤੇ ਡਿਊਟੀ ਲਾਈ ਵੀ ਸੀ ਵੀ ਇਹਨਾਂ ਦੀ ਖਿਆਲ ਰੱਖਣਾ। ਤੇ ਉਹ ਡਿਪਟੀ ਕਲੈਕਟਰ ਦਾ ਨਾ ਮੈਨੂੰ ਪੌਣੇ ਚਾਰ ਵਜੇ ਫੋਨ ਆਇਆ ਰਾਤ ਤੜਕਿਓਂ, ਤੇ ਬੰਦਾ ਡਰ ਜਾਂਦਾ ਵੀ ਸਾਡੇ ਬਾਲ ਬੱਚਾ ਪਿੱਛੇ ਆਏ, ਵੀ ਸੁੱਖ ਸਾਂਦ ਹੋਵੇ ਨਾ, ਕੋਈ ਗੱਲਬਾਤ ਨਾ ਹੋਵੇ।
ਜੀ। ਪੌਣੇ ਚਾਰ ਵਜੇ ਸਵੇਰੇ ਤੜਕੇ?
ਸੁਬਾਹ ਫੋਨ ਆਇਆ, ਤੜਕੇ ਫੋਨ ਆਇਆ।
ਜੀ।
ਉਹ ਕਹਿੰਦਾ ਚਿੰਤਾ ਨਾ ਕਰ, ਮੈਂ ਮੋਦੀ ਦੀ ਅਖੇ ਮਾਂ ਦੀ ਡੈਥ ਹੋ ਗਈ ਢਾਈ ਵਜੇ, ਤੇ ਵੀ ਤੈਨੂੰ ਅਸੀਂ ਸ਼ਿਸ਼ਕਾਰ ਤੇ ਲੈ ਕੇ ਜਾਣਾ ਹੈ।
ਅੱਛਾ।
ਮੈਂ ਕਿਹਾ ਯਾਰ ਮੈਂ ਸ਼ਿਸ਼ਕਾਰ ਤੇ ਜਾਣ ਦੇ ਕਾਬਲ ਨਹੀਂ, ਮੇਰੇ ਕੋਲ ਕੋਟ ਪੈਂਟ ਆ ਤੇ ਨਾ ਤਾਂ ਕੋਈ ਕਮੀਜ਼ ਪਜਾਮਾ, ਕੋਟ ਪੈਂਟ ਪਾ ਕੇ ਸ਼ਿਸ਼ਕਾਰ ਤੇ ਜਾਂਦੇ ਚੰਗੇ ਨਹੀਂ ਲੱਗਦੇ।
ਚੰਗੇ ਲੱਗਦੇ।
ਉਹ ਕਹਿੰਦਾ ਜੀ ਅਸੀਂ ਤੂੰ ਆ। ਮੈਂ ਪੌਣੇ ਚਾਰ ਫੋਨ ਕੀਤਾ, ਸਵਾ ਚਾਰ ਉਹ ਆ ਗਿਆ ਗੱਡੀਆਂ ਲੈ ਕੇ ਅਫਸਰ। ਠੀਕ ਹੈ।
ਅੱਛਾ ਜੀ।
ਉਹ ਕਹਿੰਦਾ ਚਾਹ ਨਹੀਂ ਮਿਲਣੀ, ਸਟਾਫ ਤਾਂ ਸੁੱਤਾ ਪਿਆ। ਚਲੋ ਪਾਣੀ ਪੂਣੀ ਪੀਤਾ, ਮੂੰਹ ਹੱਥ ਧੋਤਾ ਤੇ ਮੈਨੂੰ ਉਹ ਦਰਜੀ ਸਿੰਘ ਕੋਲੇ ਲੈ ਗਿਆ ਤੇ ਮੇਰਾ ਕਮੀਜ਼ ਪਜਾਮਾ ਉਹਨਾਂ ਨੇ ਸਾਢੇ ਛੇ ਨੂੰ ਸਿਉਂਤਾ।
ਅੱਛਾ।
ਸੁਣਨ ਵਾਲੀ ਗੱਲ ਹੈ, ਸਾਢੇ ਛੇ ਨੂੰ ਕਮੀਜ਼ ਪਜਾਮਾ ਸਿਉਂਤਾ ਤੇ ਮੈਂ ਕਿਹਾ ਸੈੱਟ ਢੱਕਣ ਨੂੰ ਰੁਮਾਲ ਬਣਾ, ਉਹ ਵੀ ਬਣਾਤਾ। ਉਹ ਦਰਜੀ ਸਾਡਾ ਪੰਜਾਬ ਦਾ ਸੀ ਦਰਜੀ ਸਿੰਘ। ਫਿਰ ਚਾਹ ਸਾਨੂੰ ਉਹ ਅਫਸਰ ਨੇ ਕਿਹਾ ਵੀ ਚਾਹ ਬਣਾ ਲਓ ਜੀ, ਸਾਨੂੰ ਚਾਹ ਦਾ ਕੱਪ ਕਿਤੋਂ ਮਿਲਣਾ ਨਹੀਂ।
ਹੂੰ
ਫਿਰ ਸਾਨੂੰ ਚਾਹ ਪਿਆਈ। ਚਲੋ ਜੀ, ਸਾਢੇ ਛੇ ਨੂੰ ਉਹਨਾਂ ਨੇ ਜਿੱਥੇ ਠਹਿਰੇ ਸੀ ਮੈਨੂੰ ਕਮੀਜ਼ ਪਜਾਮਾ ਦਿੱਤਾ। ਹੁਣ ਤੁਹਾਨੂੰ ਵਿੱਚੇ ਪੰਜਾਬ ਦੇ ਹਿੰਦ- ਸਾਰੇ ਹਿੰਦੂਆਂ ਨੂੰ, ਵਿੱਚੇ ਸਿੱਖਾਂ ਨੂੰ ਇਹ ਗੱਲ ਲੱਗਣੀ ਹੈ ਕੌੜੀ।
ਹੂੰ।
ਮੋਦੀ ਜੀ ਆਏ ਨੌ ਵਜੇ ਦਿੱਲੀ ਤੋਂ।
ਹੂੰ ਸਵੇਰੇ ਹੂੰ।
ਜਿਹੜੀ ਮੋਦੀ ਦੀ ਮਾਂ ਦੇ ਜਿਹੜਾ ਕੱਫਣ ਪਾਇਆ, ਉਹ ਆਮ ਬੁੜੀਆਂ ਸਾਡੇ ਪੰਜਾਬ 'ਚ ਵੀ ਆਪਦੇ ਕੱਫਣ ਬਣਾ ਕੇ ਰੱਖ ਹੀ ਲੈਂਦੀਆਂ ਹੁੰਦੀਆਂ, ਬਣਿਆ ਹੁੰਦਾ ਨਾ।
ਹੂੰ।
ਇੱਕ ਉਹ ਸਾੜੀ ਕਹਿੰਦੇ ਉਹਦੀ ਆਪ ਦੀ ਬਣਾਈ ਸੀ ਮਾਤਾ ਦੀ।
ਅੱਛਾ।
ਦੂਸਰਾ ਨੰਬਰ ਆਉਂਦੀ ਹੈ ਲੱਕੜਾਂ।
ਹੂੰ।
ਉਹ ਖੁਦ ਕਿਹਾ ਮੋਦੀ ਨੇ ਉੱਥੇ ਵੀ ਮੇਰੀ ਮਾਂ ਨੇ ਮੈਨੂੰ ਪੰਜ ਹਜ਼ਾਰ ਦਿੱਤਾ ਸੀ ਵੀ ਮੈਂ ਆਪਦੀਆਂ ਲੱਕੜਾਂ ਵੀ ਤੇਥੋਂ ਨਹੀਂ ਪਾਉਣੀਆਂ।
ਓ।
ਮਾਂ ਨੇ ਉਹ ਪੈਸੇ ਪੰਜ ਹਜ਼ਾਰ ਰੁਪਏ ਜੋੜਿਆ ਸੀ।
ਹੂੰ।
ਚਲੋ ਜੀ, ਸੰਸਕਾਰ ਹੋ ਗਿਆ। ਹਿੰਦੂ ਵੀਰ ਗਾਇਤਰੀ ਮੰਤਰ ਪੜ੍ਹਦੇ ਆ, ਜਿਵੇਂ ਅਸੀਂ ਕੀਰਤਨ ਸੋਹਲਾ ਕਰਦੇ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਚਲੋ ਮੈਨੂੰ ਤਾਂ ਆਉਂਦਾ ਨਹੀਂ ਸੀ, ਦ- ਦਰੀ ਵਿਛਾਤੀ। ਹੁਣ ਮੈਂ ਸਿਵਿਆਂ ਦੀ ਗੱਲ ਕਰਦਾ ਸੀ, ਪੰਜਾਬ ਵਾਲਿਆਂ ਨੇ ਸਿਵਿਆਂ ਤੇ ਬੜਾ ਪੈਸਾ ਖਰਚ ਕਰਤਾ। ਉਹ ਟੁੱਟੇ ਹੋਏ ਸਿਵੇ ਸੀ ਝਾੜੀਆਂ ਬੂਟੀਆਂ ਵਾਲੇ। ਉਹ ਮਾਂ ਨੂੰ ਟੁੱਟੀ ਵੀ ਪੌੜੀ ਤੇ ਪਾ ਕੇ ਲਿਆਏ। ਮੈਂ ਤਾਂ ਐਂ ਦੇਖਿਆ ਪੌੜੀ ਨਾ ਟੁੱਟ ਜੇ, ਵਿੱਚੇ ਹੀ ਪੌੜੀ ਰੱਖਤੀ, ਸੰਸਕਾਰ ਹੋ ਗਿਆ। ਉੱਥੇ ਦਰੀ ਵਿਛਾ ਲਈ ਜੀ ਭੁੰਜੇ ਉਹਨਾਂ ਨੇ। ਉਹਨਾਂ ਨੇ ਗਾਇਤਰੀ ਮੰਤਰ ਪੜ੍ਹੇ ਤੇ ਅਸੀਂ ਵੀ ਵਾਹਿਗੁਰੂ ਵਾਹਿਗੁਰੂ ਕਰੀ ਗਏ ਤੇ ਜੀ ਪੰਦਰਾਂ ਕੁ ਮਿੰਟਾਂ 'ਚ ਉਹਨਾਂ ਦਾ ਕੰਮ ਖਤਮ। ਮੈਂ ਕਹਿਣਾ ਚਾਹੁੰਦਾ, ਬਾਰਾਂ ਵਜੇ ਪ੍ਰਾਈਮ ਮਿਨਿਸਟਰ ਆਪਦੇ ਦਫ਼ਤਰ 'ਚ ਬੈਠਾ ਸੀ ਦਿੱਲੀ, ਤੇ ਸਾਡੇ ਕੋਈ ਬਜ਼ੁਰਗ ਮਰ ਜੇ, ਦਸ ਦਿਨ ਸੌ ਗੱਡੀ ਘਰੇ ਆਉਂਦੀ ਹੈ, ਚਾਹ, ਪਕੌੜੇ, ਲੱਡੂ। ਇੱਕ ਪ੍ਰਾਈਮ ਮਿਨਿਸਟਰ ਨੇ ਆਪ ਮੰਨਿਆ ਕਿ ਮੈਂ ਮਾਂ ਦੇ ਲੱਕੜਾਂ ਵੀ ਨਹੀਂ ਪਾ ਸਕਿਆ ਨਾ ਖੱਫਣ। ਉਹਦੇ ਮਾਤਾ ਦੇ ਆਪ ਦੇ, ਜਿਵੇਂ ਪੁਰਾਣੇ ਬਜ਼ੁਰਗਾਂ ਦੀ ਸੋਚ ਹੁੰਦੀ ਹੈ। ਤੁਹਾਨੂੰ ਤਾਂ ਮਹਿੰਗੇ ਭੋਗਾਂ ਨੇ ਮਾਰਤਾ, ਗਾਲਾਂ ਤੁਸੀਂ ਉਹਨਾਂ ਨੂੰ ਕੱਢੀ ਜਾਂਦੇ। ਮੋਦੀ ਜੀ ਕਹਿੰਦਾ ਵੀ ਤੂੰ ਮਾਂ ਦੇ ਜਲੇਬੀਆਂ ਪਕਾ। ਇਹ ਇੰਟਰਵਿਊ ਦਿੱਤੀ ਸੀ ਮੈਂ, ਮੋਦੀ ਜੀ ਨੇ ਸੁਣ ਲਈ।
ਹੂੰ
ਉਹ ਕਹਿੰਦਾ ਯਾਰ ਲੋਕਾਂ ਤੇ ਚੰਗਾ ਅਸਰ ਪਊ, ਚੰਗੀ ਗੱਲ ਦੱਸ ਰਹੇ ਆ ਵੀ ਵੀ ਸਾਦੇ ਕਰੀਏ, ਮਰ ਗਿਆ ਬੰਦਾ, ਸੰਸਕਾਰ ਕਰ ਦਿਓ, ਗੱਲ ਖਤਮ ਹੋ ਗਈ ਯਾਰ। ਠੀਕ ਹੈ, ਤੁਸੀਂ ਦਸ ਦਿਨ ਕੋਈ ਅਖੰਡ ਪਾਠ ਧਰਾ ਕੇ ਕਰੋ ਯਾਰ, ਸਹਿਜ ਪਾਠ ਕਰਾ ਲਓ। ਮੈਂ ਨਹੀਂ ਕਹਿੰਦਾ, ਗੁਰੂ ਤੋਂ ਨਹੀਂ ਬਾਹਰ ਅਸੀਂ, ਗੁਰੂ ਦੀ ਗੁਰੂ ਨੂੰ ਨਾਲ ਲੈ ਕੇ ਚੱਲਣਾ ਹਮੇਸ਼ਾ ਹੀ, ਪਰ ਇੰਨਾ ਧੂਮ ਧੜੱਕਾ ਕਰਨਾ।
ਦੋਸਤੋ, ਇਹ ਸਨ ਬੇਬਾਕ ਵਕਤਾ ਕੁਲਵੰਤ ਸਿੰਘ ਧਾਲੀਵਾਲ ਤੇ ਮੈਂ ਹਾਂ ਐਸ ਸ਼ਰਮਾ। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।